ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਦੇਖੋ ਅਸੀਂ ਬਣਾਉਣ ਲੱਗੇ ਹਾਂ ਮਟਰ ਤੇ ਭੜਥਾ ਬਤਾਊਆਂ ਦਾ। ਆਹ ਦੇਖੋ, ਅਸੀਂ ਆਪਣੇ ਬਤਾਊਂ ਬਿਲਕੁਲ ਸਾਫ਼ ਕਰਕੇ, ਛਿੱਲ ਕੇ ਤੇ ਉਹਨਾਂ ਨੂੰ ਮਸਲ ਕੇ ਰੱਖ ਦਿੱਤਾ ਹੈ। ਇਹ ਰਹੇ ਸਾਡੇ ਮਟਰ, ਉਹ ਰਿਹਾ ਸਾਡਾ ਅਦਰਕ, ਇਹ ਰਹੀਆਂ ਸਾਡੀਆਂ ਹਰੀਆਂ ਮਿਰਚਾਂ, ਇਹ ਰਹੇ ਸਾਡੇ ਪਿਆਜ਼ ਤੇ ਇਹ ਅਸੀਂ ਪਾਣੇ ਟਮਾਟਰ। ਅਸੀਂ ਇਹ ਸਭ ਚੀਜ਼ਾਂ ਪਾ ਕੇ ਤੇ ਬਹੁਤ ਵਧੀਆ ਬੈਂਗਨ ਦਾ ਭੜਥਾ ਬਣਾਵਾਂਗੇ ਮਟਰ ਪਾ ਕੇ। ਦੇਖਣਾ ਕਿਸ ਤਰ੍ਹਾਂ ਬਣਾਉਂਦੇ ਹਾਂ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਏ। ਤੁਸੀਂ ਸਾਰੀ ਮੇਰੀ ਰੈਸਪੀ ਵੇਖਣੀ ਹੈ ਤੇ ਮੈਨੂੰ ਵੇਖ ਕੇ ਦੱਸਣਾ ਹੈ ਵੀ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਮੇਰਾ ਬੈਂਗਣ ਦੇ ਤੇ ਮਟਰ ਦਾ ਭੜਥਾ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਆ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਬਿਲਕੁਲ ਧੂੰਆਂ ਮਾਰ ਰਿਹਾ। ਦੇਖੋ, ਜਿੰਨੀ ਕੁ ਸਾਨੂੰ ਤੇਲ ਦੀ ਜ਼ਰੂਰਤ ਸੀ, ਅਸੀਂ ਉਸੇ ਤਰੀਕੇ ਪਾਇਆ। ਆ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਪਿਆਜ਼, ਜਿਹੜੇ ਅਸੀਂ ਲੰਮੇ ਲੰਮੇ ਕੱਟੇ ਨੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਲਾਲ ਕਰ ਲਵਾਂਗੇ। ਬਹੁਤ ਵਧੀਆ ਤਰੀਕੇ ਭੜਥਾ ਬਣਾਵਾਂਗੇ, ਤੁਹਾਨੂੰ ਬਣਾ ਕੇ ਦਿਖਾਵਾਂਗੇ। ਬਹੁਤ ਵਧੀਆ ਬਣਦਾ ਹੈ, ਬੜਾ ਮਜ਼ਾ ਆਉਂਦਾ ਹੈ ਖਾਣ ਦਾ। ਇਹਦੇ ਨਾਲ ਪਾਵਾਂਗੇ ਦਹੀਂ ਪਕੌੜੀਆਂ। ਇਹ ਰਹੇ ਸਾਡੇ ਟਮਾਟਰ, ਜਿਹੜੇ ਅਸੀਂ ਕੱਟ ਕੇ ਤੇ ਸਬਜ਼ੀ ਵਿੱਚ ਪਾਣੇ ਨੇ। ਦੇਖੋ, ਹੁਣ ਅਸੀਂ ਪਾ ਦਾਂਗੇ ਆਪਣਾ ਅਦਰਕ ਨਾਲ, ਨਾਲ ਪਾ ਦੇਵਾਂਗੇ ਆਪਣੀਆਂ ਹਰੀਆਂ ਮਿਰਚਾਂ, ਤਾਂ ਜੋ ਇਹ ਵੀ ਭੁੱਜ ਸਕਣ। ਇਹਨਾਂ ਸਾਰਿਆਂ ਨੂੰ ਹਿਲਾ ਦਿੰਨੇ ਆ ਤਾਂ ਕਿ ਸਾਡਾ ਮਸਾਲਾ ਸਾਰਾ ਇੱਕੇ ਵਾਰੀ ਲਾਲ ਹੋ ਜੇ ਤੇ ਤਿਆਰ ਹੋ ਜਾਵੇ। ਆ ਦੇਖੋ, ਟਮਾਟਰ ਅਸੀਂ ਕੱਟ ਕੇ ਰੱਖ ਲਿੱਤੇ ਨੇ। ਹੁਣ ਮਸਾਲਾ, ਪਿਆਜ਼ ਸਾਡੇ ਲਾਲ ਹੁੰਦੇ ਨੇ, ਫੇਰ ਪਾਵਾਂਗੇ। ਆ ਦੇਖੋ, ਪਿਆਜ਼ ਸਾਡੇ ਲਾਲ ਹੋ ਗਏ ਨੇ। ਅਸੀਂ ਬਹੁਤੇ ਲਾਲ ਨਹੀਂ ਕਰਨੇ, ਸਾੜਨੇ ਨਹੀਂ ਹੈ। ਸਾਡੇ ਅਜੇ ਭੜਥੇ ਨਾਲ ਵੀ ਭੁੱਜਣੇ। ਦੇਖੋ ਕਿੱਡੇ ਵਧੀਆ ਲਾਲ ਹੋ ਚੁੱਕੇ ਨੇ। ਅਸੀਂ ਇੰਨੇ ਕੁ ਲਾਲ ਕਰਾਂਗੇ, ਅਜੇ ਟਮਾਟਰ ਨਾਲ ਵੀ ਮਸਾਲਾ ਭੁੰਨਣਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਨਮਕ ਲੋੜ ਅਨੁਸਾਰ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਨਮਕ ਪਾ ਦਾਂਗੇ। ਫਿਰ ਅਸੀਂ ਪਾਵਾਂਗੇ ਧਨੀਆ ਪਾਊਡਰ, ਥੋੜ੍ਹੀ ਜਿਹੀ ਅਸੀਂ ਮਿਰਚ ਪਾ ਦਾਂਗੇ, ਬਹੁਤੀ ਨਹੀਂ ਪਾਣੀ ਕਿਉਂਕਿ ਅਸੀਂ ਹਰੀ ਮਿਰਚੀ ਪਾ ਚੁੱਕੇ ਹਾਂ। ਅਸੀਂ ਹੁਣ ਆਪਣਾ ਸਾਰਾ ਮਸਾਲੇ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ। ਹੁਣ ਅਸੀਂ ਆਪਣੇ ਪਾ ਦੇਵਾਂਗੇ ਟਮਾਟਰ, ਜਿਹੜੇ ਅਸੀਂ ਕੱਟ ਕੇ ਦੇਖੋ ਰੱਖੇ ਹੋਏ ਨੇ, ਅਸੀਂ ਇਹ ਪਾ ਦਾਂਗੇ ਸਾਰੇ। ਹੁਣ ਅਸੀਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ ਤਾਂ ਜੋ ਸਾਡਾ ਭੜਥਾ ਚੰਗੀ ਤਰ੍ਹਾਂ ਤਿਆਰ ਹੋ ਸਕੇ। ਟਮਾਟਰ ਵੇਖੋ, ਅਸੀਂ ਮੋਟੇ ਮੋਟੇ ਕੱਟ ਕੇ ਪਾਏ ਨੇ ਤਾਂ ਜੋ ਇਹ ਚੰਗੀ ਤਰ੍ਹਾਂ ਘੁਲ ਜਾਣ ਭੜਥੇ ਵਾਂਗੂ ਹੀ।
ਹੁਣ ਅਸੀਂ ਬੰਦ ਕਰਕੇ ਰੱਖ ਦਾਂਗੇ, ਸਾਡਾ ਮਸਾਲਾ ਬਣ ਜਾਏ। ਇੱਕ ਵਾਰ ਅਸੀਂ ਆਪਣਾ ਮਸਾਲਾ ਦੇਖ ਲਵਾਂਗੇ ਵੀ ਭੁੱਜਾ ਜਾਂ ਨਹੀਂ। ਆ ਦੇਖੋ, ਥੱਲੇ ਲੱਗ ਰਿਹਾ ਹੈ। ਦੇਖੋ ਕਿੰਨਾ ਵਧੀਆ ਹੋ ਚੁੱਕਾ ਹੈ, ਮਸਾਲੇ ਨੇ ਤੇਲ ਛੱਡ ਦਿੱਤਾ ਹੈ। ਦੇਖੋ, ਬਹੁਤ ਵਧੀਆ ਹੋ ਚੁੱਕਾ ਹੈ। ਟਮਾਟਰ ਭੁੱਜ ਚੁੱਕੇ ਨੇ ਸਾਡੇ। ਇਸੇ ਤਰੀਕੇ ਅਸੀਂ ਭੁੰਨ ਕੇ ਭੜਥਾ ਪਾਣਾ। ਮਸਾਲਾ ਸਾਡਾ ਭੁੱਜ ਚੁੱਕਾ ਹੈ, ਵੇਖੋ ਬਹੁਤ ਵਧੀਆ। ਹੁਣ ਅਸੀਂ ਪਾ ਦਾਂਗੇ ਆਪਣਾ ਬੈਂਗਨ ਦਾ ਭੜਥਾ। ਦੇਖੋ, ਬਹੁਤ ਵਧੀਆ ਬਣਦਾ ਹੈ, ਬਹੁਤ ਮਜ਼ਾ ਆਉਂਦਾ ਹੈ ਖਾਣ ਦਾ। ਤੁਸੀਂ ਵੀ ਇਸੇ ਤਰੀਕੇ ਬਣਾਉਣਾ ਹੈ ਤੇ ਬਣਾ ਕੇ ਖਾਣਾ ਹੈ। ਹੁਣ ਅਸੀਂ ਪਾ ਦੇਵਾਂਗੇ ਨਾਲ ਹੀ ਆਪਣੇ, ਇਹ ਦੇਖੋ ਜਿਹੜੇ ਮਟਰ ਨੇ, ਅਸੀਂ ਇਹ ਨਾਲ ਹੀ ਮਟਰ ਪਾ ਦੇਣੇ ਨੇ। ਪਹਿਲੋਂ ਅਸੀਂ ਮਿਕਸ ਕਰ ਲਈਏ ਆਪਣੇ ਭੜਥੇ 'ਚ। ਕਿਉਂਕਿ ਮਟਰ ਅਸੀਂ ਪਹਿਲਾਂ ਉਬਾਲ ਕੇ ਰੱਖੇ ਹੋਏ ਨੇ, ਇਸ ਕਰਕੇ ਜ਼ਿਆਦਾ ਅਸੀਂ ਰਿੰਨ੍ਹਣੇ ਨਹੀਂ ਆ। ਇਹ ਦੇਖੋ ਜੀ, ਭੁੱਜ ਚੁੱਕਾ ਹੈ ਸਾਡਾ। ਹੁਣ ਅਸੀਂ ਇਹਨੂੰ ਢੱਕਣ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡਾ ਭੜਥਾ ਤਿਆਰ ਹੋ ਸਕੇ। ਉਸ ਤੋਂ ਬਾਅਦ ਅਸੀਂ ਆਪਣੇ ਮਟਰ ਪਾਵਾਂਗੇ ਜਿਹੜੇ ਉਬਾਲ ਕੇ ਰੱਖੇ ਨੇ। ਆ ਦੇਖੋ, ਸਾਡਾ ਭੜਥਾ ਕਾਫੀ ਰਿੱਝ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਮਟਰ ਜਿਹੜੇ ਅਸੀਂ ਕੱਢ ਕੇ ਰੱਖੇ ਸੀ। ਆ ਦੇਖੋ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਸਾਡੇ ਮਟਰ ਤੇ ਭੜਥਾ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣ ਸਕੇ। ਆ ਦੇਖੋ, ਅਸੀਂ ਕਿਸ ਤਰੀਕੇ ਪਾ ਦਿੱਤੇ ਨੇ ਮਟਰ। ਦੇਖੋ ਕਿੰਨਾ ਬੜਾ ਭੜਥਾ ਸੀ, ਕਿੰਨਾ ਹੋ ਗਿਆ। ਬਸ ਇਸੇ ਤਰੀਕੇ ਅਸੀਂ ਬਣਾਉਣਾ ਹੈ, ਬਣਾਉਣਾ ਹੈ ਤੇ ਬਣਾ ਕੇ ਖਾਣਾ ਹੈ। ਆ ਦੇਖੋ ਜੀ, ਭੜਥਾ ਸਾਡਾ ਬਣ ਚੁੱਕਾ ਹੈ, ਬਹੁਤ ਵਧੀਆ ਬਣਿਆ ਹੈ। ਦੇਖੋ ਤੁਸੀਂ ਕਿੰਨਾ ਵਧੀਆ ਬਣ ਚੁੱਕਾ ਹੈ, ਬਿਲਕੁਲ ਥੋੜ੍ਹਾ ਜਿਹਾ ਹੋ ਚੁੱਕਾ ਹੈ, ਕਿਉਂਕਿ ਬਤਾਊਂ ਭਾਵੇਂ ਜਿੰਨੇ ਮਰਜ਼ੀ ਜ਼ਿਆਦਾ ਹੋਣ, ਪਰ ਜਦੋਂ ਬਣ ਜਾਂਦੇ ਨੇ, ਬਿਲਕੁਲ ਥੋੜ੍ਹੇ ਜਿਹੇ ਰਹਿ ਜਾਂਦੇ ਨੇ। ਇਹ ਦੇਖੋ, ਥੱਲੇ ਲੱਗ ਰਿਹਾ ਹੈ, ਇਸ ਕਰਕੇ ਅਸੀਂ ਹੁਣ ਆਪਣੀ ਗੈਸ ਥੋੜ੍ਹੀ ਸਿਮ ਕਰ ਦਾਂਗੇ ਤਾਂ ਜੋ ਸਾਡਾ ਭੜਥਾ ਥੱਲੇ ਨਾ ਲੱਗ ਸਕੇ। ਆਹ ਵੇਖੋ, ਸਾਡਾ ਭੜਥਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਹੈ। ਆਹ ਦੇਖੋ ਤੁਸੀਂ ਕਿੰਨਾ ਵਧੀਆ ਬਣਿਆ ਹੈ। ਦੇਖੋ ਤੁਸੀਂ, ਬਹੁਤ ਵਧੀਆ ਬਣ ਚੁੱਕਾ ਹੈ। ਆਓ ਤੇ ਇਹਨੂੰ ਆ ਕੇ ਤੁਸੀਂ ਖਾਓ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ, ਅਸੀਂ ਬਿਲਕੁਲ ਸਿੰਪਲ ਤਰੀਕੇ ਭੜਥਾ ਬਣਾਇਆ ਹੈ। ਕੋਈ ਇਹਦੇ ਵਿੱਚ ਕੋਈ ਇਹੋ ਜਿਹੇ ਬਹੁਤੇ ਮਟੀਰੀਅਲ ਨਹੀਂ ਪਾਏ ਵੀ ਜਿਹਦੇ ਨਾਲ ਮਤਲਬ ਬਹੁਤ ਮਸਾਲੇ ਪਾਏ ਹੋਣ। ਕਈ ਬਹੁਤ ਮਸਾਲੇ ਪਾ ਕੇ ਕਹਿੰਦੇ ਆ ਵੀ ਬਹੁਤ ਵਧੀਆ ਬਣਦਾ। ਨਹੀਂ, ਇਹਨੂੰ ਸਿਰਫ ਭੁੰਨਣ ਦਾ ਤਰੀਕਾ ਹੋਣਾ ਚਾਹੀਦਾ ਹੈ। ਵਧੀਆ ਤਰੀਕੇ ਇਹਨੂੰ ਭੁੰਨੋ ਤੇ ਵਧੀਆ ਤਰੀਕੇ ਬਣਾਓ। ਇਹਨੂੰ ਹਮੇਸ਼ਾ ਭੁੰਨ ਕੇ ਤੇ ਫੇਰ ਭੜਥਾ ਬਣਾਉਣਾ। ਕਈ ਬਣਾਉਂਦੇ ਨੇ ਵੀ ਕੱਚੇ ਬਤਾਊਂ ਹੀ ਛਿੱਲ ਕੇ ਬਣਾ ਲੈਂਦੇ, ਫਿਰ ਉਹਦਾ ਟੇਸਟ ਬਦਲ ਜਾਂਦਾ, ਇਸ ਕਰਕੇ ਉਹ ਸਵਾਦ ਨਹੀਂ ਲੱਗਦਾ। ਜਦੋਂ ਵੀ ਬਣਾਉਣਾ ਤੁਸੀਂ ਬਤਾਊਂ ਭੁੰਨ ਕੇ, ਛਿੱਲ ਕੇ, ਸਾਫ਼ ਕਰਕੇ ਬਣਾਉਣੇ ਨੇ, ਭੜਥਾ ਬਹੁਤ ਵਧੀਆ ਬਣਦਾ ਹੈ। ਇਸੇ ਤਰੀਕੇ ਬਣਾਓ, ਬਣਾ ਕੇ ਤੇ ਤੁਸੀਂ ਭੜਥਾ ਖਾਓ। ਖਾ ਕੇ ਵੇਖਿਓ, ਤੁਹਾਨੂੰ ਖੁਦ ਨੂੰ ਵੀ ਰੋਟੀ ਖਾਣ ਦਾ ਮਜ਼ਾ ਆ ਜਾਏਗਾ। ਇਹਦੇ ਨਾਲ ਤੁਸੀਂ ਦਹੀਂ ਪਕੌੜੀਆਂ ਪਾਓ ਤੇ ਕਿਆ ਬਾਤ ਹੈ, ਹੋਰ ਵੀ ਮਜ਼ਾ ਆ ਜਾਂਦਾ ਹੈ। ਮੈਂ ਤੇ ਇਹੋ ਕਵਾਂਗੀ ਵੀ ਤੁਸੀਂ ਬਣਾ ਕੇ ਇੱਕ ਵਾਰੀ ਜ਼ਰੂਰ ਖਾਣਾ ਹੈ ਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਨਾ ਹੈ ਤੇ ਮੈਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ, ਤਾਂ ਜੋ ਮੇਰੀ ਵੀਡੀਓ ਅੱਗੇ ਤੱਕ ਪਹੁੰਚ ਸਕੇ, ਤਾਂ ਮੇਰਾ ਚੈਨਲ ਗਰੋ ਕਰ ਸਕੇ, ਕਿਉਂਕਿ ਮੇਰਾ ਚੈਨਲ ਨਵਾਂ ਨਵਾਂ, ਹਜੇ ਤੱਕ ਗਰੋ ਨਹੀਂ ਕਰ ਰਿਹਾ। ਇਸ ਕਰਕੇ ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ, ਮੇਰੀ ਵੀਡੀਓ ਵੱਧ ਤੋਂ ਵੱਧ ਵੇਖੋ ਤੇ ਸ਼ੇਅਰ ਕਰੋ। Bye bye family, bye.